ਵਿਸਰਜਨ ਵਿਸਰਜਨ ਕਰ ਦੇਖ ਹੀ ਲੈਂਦੇ। ਹੂੰ
ਪੋਰਟੇਬਲ ਲਾਈਟ
ਬੈਟਰੀ ਬੈਕਅਪ
ਇਹ ਪੋਰਟੇਬਲ ਲਾਈਟ ਦੇ ਸਰ, ਜਦੋਂ ਅਹ, ਕਿਤੇ ਵੀ ਅੱਗ ਲੱਗਦੇ ਸਰ, ਸਭ ਤੋਂ ਪਹਿਲਾਂ ਬਿਜਲੀ ਤੇ ਤਾਰਾਂ ਫੂਕਦੀਆਂ ਸਾਡੇ ਫਾਈਟਰ ਨੂੰ ਸਭ ਤੋਂ ਪਹਿਲੀ ਪ੍ਰੋਬਲਮ।
ਡਿਜ਼ਾਸਟਰ ਮੈਨੇਜਮੈਂਟ ਦੇ ਫੰਡ ਚੋਂ ਲਿਆਈਆਂ ਸਰ ਸਾਰੀਆਂ ਚੀਜ਼ਾਂ ਆਪਣੀਆਂ।
ਇਹ ਸਰ ਸਭ ਤੋਂ ਵੱਡਾ ਵੱਡਾ ਟੂਲ ਸਾਬਿਤ ਹੁੰਦਾ ਉਸ ਟਾਈਮ ਵੀ, ਜਦੋਂ ਸਾਡੇ ਫਾਈਟਰ ਨੂੰ ਅਹ, ਦੇਖਣ ਵਿਜ਼ੀਬਿਲਟੀ ਵਾਸਤੇ ਉਹ ਮਿਲ ਜਾਏ ਸਰ, ਫਾਈਟ ਕਰਨ ਦਾ ਮੌਕਾ ਮਿਲ ਜਾਏ ਜੀ।
ਹੂੰ
ਇਹ ਸਰ ਇਹ 'ਚ ਤਿੰਨ ਚਾਰ ਉਹ ਹੈਗੇ ਸਰ, ਇਹ ਆਪਾਂ ਜਨਸੈਟ ਤੋਂ ਵੀ ਚਲਾ ਸਕਦੇ ਹਾਂ, ਏਸੀ ਪਾਵਰ ਤੋਂ ਵੀ। More over sir, single phase ਵੀ ਹੋ ਜਾਂਦਾ, ਓਮਨੀ ਫੇਜ਼ ਵੀ ਹੋ ਜਾਂਦਾ ਜੀ। ਇੱਧਰੋਂ ਹੋ ਕੇ ਜੀ ਇਹ ਆਪਾਂ ਉਹ ਕਰਕੇ ਜੀ, ਇਹ ਜੇ ਇੱਕ ਪਾਸੇ ਕਰਨਾ ਤਾਂ ਇੱਕ ਪਾਸੇ ਹੋ ਜੂਗਾ ਸਰ, ਫਲੱਡ ਲਾਈਟ ਐਦਾਂ ਜੀ।
ਹੂੰ
ਸਿੰਗਲ ਫੇਜ਼ ਕਰਕੇ ਤਾਂ ਇਹ ਐਦਾਂ ਹੋ ਜਾਂਦਾ ਸਰ।
ਹੂੰ
ਇਹ ਪਾਰਟਿਕੂਲਰ ਐਂਗਲ ਤੇ ਆਪਾਂ ਇਹਨੂੰ ਸਾਰਾ ਯੂਟਿਲਾਈਜ਼ ਕਰ ਸਕਦੇ ਹਾਂ।
ਬਹੁਤ ਵਧੀਆ। ਕਿੰਨੀ ਹਾਈਟ?
ਸਰ, ਇਹ ਚਾਰ ਮੀਟਰ ਦੀ ਹਾਈਟ।
ਚਾਰ ਮੀਟਰ।
ਸਰ, ਇਹ ਥੋੜਾ ਸੋਫਿਸਟੀਕੇਟਡ ਅੱਛਾ ਹੈ, ਬਰੀਫ ਕਰੋ ਜੀ ਸਰ ਸਾਹਿਬ।
Life detector equipment sir. Life detector basically in case of ਕੋਈ ਵੀ ਬਿਲਡਿੰਗ ਕੋਲੈਪਸ ਹੁੰਦੀ ਹੈ, ਕੋਈ ਵੀ ਸਟਰਕਚਰ ਗਿਰਦਾ ਹੈ, ਤਾਂ ਉਸ ਦੇ ਵਿੱਚ ਇਹ ਲਾਈਫ ਡਿਟੈਕਟਰ ਜਿਹੜਾ ਹੈਗਾ, ਛੇ ਛੇ ਸੈਂਸਰਸ ਨੇ ਸਰ ਪਾਰਟਿਕੂਲਰਲੀ, ਜਿਹੜੇ ਕਿ ਡਿਟੈਚੇਬਲ ਹੈ। ਅਗਰ ਨੀਚੇ ਕੋਈ ਵੀ ਦੱਬਿਆ ਹੋਇਆ ਹੈ, ਉਸ ਨੂੰ ਆਪਾਂ ਸੇਵ ਕਰਨਾ, ਤਾਂ ਕੋਈ ਵੀ ਆਵਾਜ਼ ਲਗਾਏਗਾ ਜਾਂ ਕੁਝ ਵੀ ਸੈਂਸ ਕਰੇਗਾ, ਤਾਂ ਉਹ ਪਾਰਟਿਕੂਲਰ ਸੈਂਸਰ ਦੇ ਉੱਪਰ ਆਪਾਂ ਨੂੰ ਪਾਰਟਿਕੂਲਰ ਏਰੀਆ ਆਇਡੈਂਟੀਫਾਈ ਹੋ ਜਾਏਗਾ। ਪਾਰਟਿਕੂਲਰ ਏਰੀਆ ਆਇਡੈਂਟੀਫਾਈ ਹੋਣ ਦੇ ਬਾਅਦ ਸਰ, ਆਪਣੇ ਕੋਲੇ ਸਰਚ ਕੈਮਰਾ ਹੈਗਾ। ਆਪਾਂ ਸਰਚ ਕੈਮਰਾ ਦੇ ਵਿਦ ਮੋਨੀਟਰ ਉਸ ਪਾਰਟਿਕੂਲਰ ਇੱਕ ਸੌ ਛੱਬੀ ਡਿਗਰੀ ਰੋਟੇਸ਼ਨਲ ਹੈ ਸਰ, ਲੈਫਟ ਐਂਡ ਰਾਈਟ ਦੋਨੋਂ, ਬੋਥ ਸਾਈਡ। ਸੋ ਪਾਰਟਿਕੂਲਰ ਆਪਾਂ ਏਰੀਆ ਨੂੰ ਆਇਡੈਂਟੀਫਾਈ ਕਰਕੇ ਉਸ ਵਿਕਟਮ ਦੇ ਬਾਰੇ ਆਪਾਂ ਜਾਣ ਸਕਦੇ ਹਾਂ ਵੀ ਕਿੰਨੇ ਵਿਕਟਮਸ ਅੰਦਰ ਹੈਗੇ ਨੇ। ਸੋ ਉਸ ਏਰੀਆ ਨੂੰ ਕਲੀਅਰ ਕਰਕੇ with the help of combi tool ਅਸੀਂ ਉਸ ਨੂੰ ਲਿਫਟ ਕਰ ਸਕਦੇ ਹਾਂ। ਇਹ in case of earthquake, in case of explosion, ਜਿੱਦਾਂ ਵੀ ਹੁਣ ਵਾਰ ਦੀ ਸਿਚੁਏਸ਼ਨ ਹੋ ਗਈ, ਤਾਂ ਇਸ ਲਈ very. So all the fire services ਸਾਰੀਆਂ ਇਹਨੂੰ ਯੂਜ਼ ਕਰਦੀਆਂ sir world wide. It is a made in U S product.
ਹੂੰ ਵੈਰੀ ਗੁੱਡ।
So extendable ਹੈ।
ਕਿੰਨੇ ਨੇ ਆਪਣੇ ਕੋਲੇ?
ਛੇ ਸਰ, ਛੇ ਲੈ ਸਰ।
ਛੇ।
Six layer fire suit ਹੈ।
ਮੀਡੀਆ ਨੂੰ ਤਾਂ ਦਿੰਦੇ ਆ, ਮੀਡੀਆ ਵਾਲੇ ਕੈਮਰੇ ਕਰ ਲਿਆ ਉਹਨਾਂ
ਕਰ ਲਏ ਸਰ। ਸਰ, ਛੇ ਲੇਅਰ ਫਾਇਰ ਸੂਟ ਹੈ। ਬੀਏ ਸੈੱਟ ਪਾ ਕੇ, ਇਹਨੂੰ ਉੱਪਰ ਦੀ ਪਾ ਕੇ ਅਸੀਂ ਅੱਗ ਦੇ ਨੇੜੇ ਜਾ ਸਕਦੇ ਹਾਂ, ਸੱਤ ਅੱਠ ਸੌ ਟੈਂਪਰੇਚਰ ਦੇ ਨੇੜੇ। ਇਨ ਕੇਸ ਕੋਈ ਰੈਸਕਿਊ ਕਰਨਾ ਕੋਈ ਬੰਦਾ ਜਾਂ ਕੋਈ ਕਿਸੇ ਨੂੰ ਅੱਗ ਲੱਗੀ ਹੋਈ ਹੈ, ਉਹਨੂੰ ਉਹਨੂੰ ਕਰ ਸਕਦੇ ਹਾਂ।
ਉਹਨੂੰ ਕਰ
ਸਰ, ਕੰਕਰੀਟ ਵਗੈਰਾ ਕੱਟੀ ਕਰਨੀ ਵਾਸਤੇ, ਜਿਵੇਂ ਰੈਸਕਿਊ ਕਰਨਾ, ਬਿਲਡਿੰਗ ਕੋਲੈਪਸ ਹੋ ਜਾਂਦੀ ਹੈ, ਆਪਾਂ ਲੈਂਟਰ ਵਗੈਰਾ ਜਿਵੇਂ ਹਾਂ, ਇਹ ਸਾਰੇ ਕੱਟਰ।
ਤਾਂ ਕਟਰ ਨੇ ਸਾਰੇ।
ਇਹ ਸਰ ਚੇਨਸੋ ਹੈਗਾ, ਜਿਵੇਂ ਵੱਡੇ ਪੇੜ ਗਿਰ ਜਾਂਦੇ ਨੇ, ਉਹਨਾਂ ਨੂੰ ਕੱਟਣ ਲਈ ਹੁੰਦਾ।
ਇਹ ਚੇਨ
ਹੂੰ ਹਾਂ, ਸਮਝ ਗਿਆ।
ਜਿਵੇਂ ਕਿ ਰਸਤਾ ਬਲੌਕ ਹੋ ਜਾਂਦਾ ਸਰ।
ਹੂੰ
ਇਹ ਡਾਇਮੰਡ ਚੇਨਸੋ ਹੈਗੀ ਹੈ, ਜਿਵੇਂ ਵੱਡੇ ਪੱਥਰ ਦੇ ਸਲੈਬਸ ਹੁੰਦੇ ਨੇ, ਉਹਨਾਂ ਨੂੰ ਕੱਟਣ ਲਈ ਕੰਮ ਆਉਂਦਾ, ਕੰਕਰੀਟ ਕੱਟਣ।
ਡਰਿਲ ਹੋ ਗਈ।
ਡਿਰਿਲ ਮਸ਼ੀਨ ਇਹ ਰੈਸੀਪ੍ਰੋਕੇਟਿੰਗ ਸੌ ਹੈਗੀ ਹੈ, ਜਿਹੜਾ ਆਪਣਾ ਪਾਈਪ ਕਟਰ ਵੀ ਹੁੰਦਾ ਹੈ, ਵੁੱਡ ਕਟਿੰਗ ਵੀ ਹੁੰਦੀ ਹੈ, ਜੋ ਛੋਟੀ ਛੋਟੀ ਬਿਲਡਿੰਗ ਵਿੱਚ ਆਈਟਮਾਂ ਜਿਹੜੀ ਹੁੰਦੇ ਨੇ।
ਯਾਰ, ਅਨਾਉਂਸਮੈਂਟ ਵਾਲਾ ਹੁੰਦਾ।
ਤੇ ਸਰ, ਬੇਸਮੈਂਟ 'ਚ ਜਦੋਂ ਅੱਗ ਲੱਗਦੀ ਹੈ, ਧੂੰਆਂ ਭਰ ਜਾਂਦਾ ਜ਼ਿਆਦਾ ਜੀ। ਉਹਦੇ ਵਿੱਚ ਧੂੰਆਂ ਬਾਹਰ ਕੱਢਣ ਵਾਸਤੇ ਐਗਜ਼ੌਸਟ ਹੈ ਸਰ।
ਐਗਜ਼ੌਸਟ ਹੈ।
ਕੌਂਬੀ ਟੂਲ ਹੈਗਾ ਜੀ, ਕੌਂਬੀ ਟੂਲ ਹੈ ਕਟਿੰਗ ਐਂਡ ਸਪਰੈਡਿੰਗ ਵਾਸਤੇ। ਤੇ ਗੱਡੀ ਕੋਈ ਵੀ ਐਕਸੀਡੈਂਟ ਹੋ, ਕੋਈ ਵੀ ਉਹਦਾ ਟਰੱਕ ਔਨ ਰੋਡ ਸਾਈਡ ਤੇ।
ਡਿਊਲ ਕੰਮ ਕਰਦਾ ਸਰ ਇਹ।
ਮਲਟੀ ਗੈਸ ਡਿਟੈਕਟਰ ਹੈ, ਡਿਫਰੈਂਟ ਟਾਈਪ ਦੇ ਗੈਸ ਸ਼ੋ ਕਰਦਾ ਬਿਫੋਰ ਕਵਰਿੰਗ ਦ ਫਾਇਰ ਪਤਾ ਜਾ ਸਕਦਾ ਹੈ, ਡਿਟੈਕਸ਼ਨ ਬਤਾ ਦਿੰਦਾ ਹੈ। ਕਾਰਬਨ ਮੋਨੋਆਕਸਾਈਡ ਲੈਵਲ ਵੀ ਇਹ ਛੇ ਗੈਸ, ਚਾਰ ਗੈਸ ਵਾਲਾ, ਇਹ ਛੇ ਗੈਸ ਵਾਲਾ।
ਗ੍ਰੇਟ।
ये कंक्रीट डेमोलेशन हैमर है सर, ये दीवार वगैरह तोड़ने के लिए इसे।
ਬਿਲਡਿੰਗ ਕੋਲੈਪਸ ਹੋ ਜੀ ਸਰ ਉਹਦੇ ਵਾਸਤੇ।
ये कॉर्डलेस रिसीव आया है सर, बैटरी ऑपरेटेड। यहाँ पे डिफरेंट डिफरेंट ब्लेड लगा लेते हैं, वुड का, मेटल का। ये कॉर्डलेस सर्कुलर है सर, बिल्डिंग कोलैप्स हो जाती है तो स्लैब को उठाने के लिए सोरिंग वगैरह वुड का बनाते हैं, उसको कटिंग करने के लिए सीधे सिक्सटीन इंच। ये एंगल कटर है सर, दीवार या दरवाजा काटने के लिए।
ਹੂੰ
मल्टी ड्रिल विद सेट है पूरा कंप्लीट, ऑल इन वन है।
हाँ, ये तो टूल किट हो गई, टूल किट हो जाएगी।
हाँ जी, ये सर हमारा स्पाइन बोर्ड है जो आपका एक्सरे कंपैटिबल है। आपको इसमें आपका पेशेंट लेटा हुआ है, ये नहीं कि उसको उठा के दूसरे स्ट्रेचर में डालना है, एक्सरे मशीन में लेकर के जाना है, आप इसी में ही आप इसको जी एक्सरे कंपैटिबल।
इसी को लगते हैं
ਇਧਰ
ਇਹ ਹੋਜ਼ ਯੂਜ਼ ਹੁੰਦੇ ਆ ਜਿਸ ਤਰ੍ਹਾਂ ਕੋਈ ਬਿਲਡਿੰਗ ਦੇ ਵਿੱਚ ਕੋਈ ਕੋਲੈਪਸ ਹੋ ਜਾਂਦਾ ਹੈ, ਉਦੋਂ ਹਥੌੜਾ ਵਗੈਰਾ। ਇਹ ਫਾਇਰ ਐਕਸਟਿੰਗੁਇਸ਼ਰ ਹੈ ਸਰ, ਬਹੁਤ ਹਾਈ ਕੁਆਲਿਟੀ ਦਾ ਫਾਇਰ ਐਕਸਟਿੰਗੁਇਸ਼ਰ ਹੈ, this is a big.
ਚਲੋ,
ਤੇ ਇਹ ਅਸੀਂ ਯੂਜ਼ ਕਰਦੇ ਹਾਂ ਬਲੈਂਕਟ, ਫਾਇਰ ਬਲੈਂਕਟ ਇਹਨੂੰ ਯੂਜ਼ ਜਿਸ ਤਰ੍ਹਾਂ ਕੋਈ ਜ਼ਿਆਦਾ ਕੋਈ ਵੱਡੀ ਸਾਲਵੇਜ ਸ਼ੀਟ ਨੂੰ ਅਸੀਂ ਅੱਗ ਲੱਗ,
ਸਾਲਵੇਜ ਸ਼ੀਟ ਹੈ ਸਰ, ਸਾਲਵੇਜ ਸ਼ੀਟ। ਜਦੋਂ ਕੋਈ ਅੱਗ ਲੱਗਦੀ ਹੈ ਤਾਂ ਉੱਥੇ ਉਸ
ਤਾਂ ਉਹਦੇ ਉੱਪਰ ਪਾ ਦਿੰਦੇ
ਹਾਂਜੀ ਹਾਂਜੀ।
ਸਮਾਨ ਨੂੰ ਢੱਕਣਾ ਪੈਂਦਾ ਜਿਹੜਾ ਜ਼ਰੂਰੀ ਸਮਾਨ ਹੁੰਦਾ, ਉਹ ਚੀਜ਼ ਨਾਲ ਢੱਕ ਕੇ ਉਹ ਤੇ ਪਾਣੀ ਨਾ ਪਵੇ।
ਠੀਕ।
ਸਰ। ਇੱਕ ਵਾਰੀ ਫਲੈਗ ਆਫ ਕਰਕੇ ਫਿਰ ਤੁਸੀਂ ਦੋ ਮਿੰਟ ਮੀਡੀਆ ਨੂੰ ਕਹਿ ਦੇਣਾ ਸਰ।
ਹਾਂ।
ਸਰ, ਆਪਣਾ ਮੋਟਾ ਮੋਟਾ ਸਰ, ਇਹ ਅੱਜ ਆਪਾਂ ਸੰਤਾਲੀ ਕਰੋੜ ਦਾ ਸਮਾਨ ਦੇ ਰਹੇ ਹਾਂ, ਅੱਠ ਗੱਡੀਆਂ ਜਾ ਰਹੀਆਂ ਸਰ, ਜਿਹੜਾ ਤੁਸੀਂ ਫਲੈਗ ਆਫ ਕਰੋਗੇ, ਔਰ ਟੋਟਲ ਸਰ ਇੱਕ ਸੌ ਤੀਹ ਕਰੋੜ ਅਸੀਂ ਖਰਚਾਂਗੇ ਬਾਕੀ।
ਹੂੰ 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 ਕਿਹੜੀ ਗੱਡੀ ਪਹਿਲੀ ਹੈ? ਨਿਕਲਨੇ ਦੋ ਗੱਡੀ ਦੇ। ਚਲੋ ਚਲੋ।
ਮੈਨੂੰ ਪਤਾ।
ਠੀਕ ਹੈ ਸਰ। ਤੇ ਬਾਰਡਰ ਏਰੀਆ ਤੇ ਆਪਾਂ ਦੇ ਰਹੇ ਸਾਰੀਆਂ ਮੋਸਟਲੀ, ਫਾਜ਼ਿਲਕਾ, ਫਿਰੋਜ਼ਪੁਰ, ਬਠਿੰਡਾ, ਗੁਰਦਾਸਪੁਰ,
ਹਾਂ, ਲੱਗ ਜਾਣਾ। ਮੈਂ ਅੱਜ ਬਹੁਤ ਸਾਰੇ ਫਾਇਰ ਨਾਲ ਰਿਲੇਟਡ ਲੇਟੈਸਟ ਜਿਹੜੇ ਇਕਵਿਪਮੈਂਟ ਹੈ, ਉਹ ਵੱਖ-ਵੱਖ ਜ਼ਿਲ੍ਹਿਆਂ ਨੂੰ ਸਮਰਪਿਤ ਕੀਤਾ ਜਾ ਰਿਹਾ, ਜਿਹਦੇ ਵਿੱਚ ਛੋਟੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ, ਵੱਡੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ, ਕੋਈ ਬਿਲਡਿੰਗ ਕਲੈਪਸ ਹੋ ਜੇ, ਉਹ ਉਸ ਨੂੰ ਪੱਥਰ ਨੂੰ ਜਾਂ ਮਲਬੇ ਨੂੰ ਕੱਟਣ ਵਾਸਤੇ ਵੱਡੇ ਕਟਰ ਵੀ ਨੇ। ਇੱਕ ਇਸ ਤਰ੍ਹਾਂ ਦਾ ਯੰਤਰ ਹੈ ਜਿਹੜਾ ਉੱਥੇ ਲਾ ਦਿਓ ਤਾਂ ਥੱਲੇ ਜੇ ਕੋਈ ਥੋੜੀ ਜਿਹੀ ਵੀ ਹਰਕਤ ਹੁੰਦੀ ਹੈ, ਕੋਈ ਇੱਦਾਂ ਇੱਦਾਂ ਟੱਚ ਵੀ ਕਰਦਾ ਜਾਂ ਉਹਦੇ ਸਾਹਾਂ ਦੀ ਗਰਮੀ ਉਹਨੂੰ ਕੈਚ ਕਰਕੇ ਉਹ ਦੱਸ ਦਿੰਦਾ ਕਿ ਕਿੰਨਾ ਕੁ ਡੂੰਘਾ ਬੰਦਾ ਕੋਈ ਕੋਈ ਜੀਵਤ ਹੈਗਾ ਤੇ ਇੱਥੋਂ ਆਪਾਂ ਉਹਦੀ ਸਹਾਇਤਾ ਨਾਲ ਕੱਢ ਵੀ ਸਕਦੇ ਹਾਂ। ਇੱਕ ਗੈਸ ਡਿਟੈਕਟਰ ਹੈ, ਛੇ ਛੇ ਲਏ ਨੇ, ਛੇ ਗੈਸ ਡਿਟੈਕਟਰ ਨੇ ਵੀ ਉਹ ਦੱਸ ਦਿੰਦੇ ਨੇ ਇਸ ਵਕਤ ਕਿਹੜੀ ਗੈਸ ਜਿਹੜੀ ਹੈ ਉਹ ਹਵਾ ਦੇ ਵਿੱਚ ਹੈ। ਇੱਕ ਪੋਰਟੇਬਲ ਐਗਜ਼ੌਸਟ ਫੈਨ ਹੈ, ਜੋ ਬੇਸਮੈਂਟ ਵਗੈਰਾ 'ਚ ਧੂੰਆਂ ਆ ਜਾਂਦਾ, ਉਹ ਚਲਾ ਕੇ ਤੁਸੀਂ ਧੂੰਆਂ ਵੀ ਕੱਢ ਸਕਦੇ ਹੋ। ਇੱਕ ਬੜਾ ਵਧੀਆ ਇੱਕ ਅੱਗ ਦੇ ਵਿੱਚ ਜਾਣ ਵਾਸਤੇ ਇੱਕ ਸੂਟ ਨੇ, ਤੁਸੀਂ ਦੇਖੇ ਹੋਣਗੇ ਉਹ ਸਾਰੇ, ਤੁਸੀਂ ਆਪਣੇ ਕੈਮਰੇ 'ਚ ਜੇ ਨਹੀਂ ਹੈ ਕਿ ਤਾਂ ਇਸ ਤੋਂ ਬਾਅਦ ਤੁਸੀਂ ਉਹ ਪਲੀਜ਼ ਉਹ ਗਾਈਡ ਵੀ ਕਰਦੇ ਆ, ਸਾਰੇ ਦੱਸਦੇ ਆ। ਸੋ ਅਸੀਂ ਸੰਤਾਲੀ ਕਰੋੜ ਰੁਪਏ ਦਾ ਸਮਾਨ ਇਹ ਅੱਗ ਨਾਲ ਰਿਲੇਟਡ ਜੋ ਅੱਜ ਦੇ ਇਸ ਵਕਤ ਟਾਈਮ 'ਚ ਬਹੁਤ ਕੰਮ ਆ ਸਕਦਾ, ਤੇ ਇਹਨੂੰ ਪਠਾਨਕੋਟ, ਨੰਗਲ, ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, Batala, ਇਹ ਹਾਂਜੀ ਰਾਜਾ ਸਾਂਸੀ Border district ਨੂੰ ਹੀ ਦੇ ਰਹੇ ਹਾਂ।
Batala, border border district.
ਸੋ ਜੋ ਅੱਜ ਦੇ ਮਾਹੌਲ ਬਣਿਆ ਹੋਇਆ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ ਘਰ ਡਿੱਗਿਆ ਉੱਥੇ ਫਿਰੋਜ਼ਪੁਰ 'ਚ, ਗੱਡੀ ਨੂੰ ਅੱਗ ਲੱਗ ਗਈ, ਤਾਂ ਇਹ ਜੰਤਰ ਜਿਹੜੇ ਨੇ ਇਹ ਅੱਜ ਹੀ ਜਾਰੀ ਹੋ ਜਾਣਗੇ ਸਾਰੇ ਪਾਸੇ। ਤੇ ਜੋ ਵੀ ਮਤਲਬ ਆਰਮੀ ਵੱਲੋਂ ਸਾਨੂੰ ਰਿਕੁਆਇਰਮੈਂਟਸ ਨੇ, ਉਹ ਅਸੀਂ ਪੂਰੀਆਂ ਕਰ ਰਹੇ ਹਾਂ। ਹੁਣੇ ਆਉਂਦੇ ਹੋਈ ਮੇਰੀ ਆਰਮੀ ਨਾਲ ਗੱਲ ਹੋਈ ਹੈ, ਉਹਨਾਂ ਨੇ ਇੱਕ ਬੇਨਤੀ ਕੀਤੀ ਹੈ, ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਕਈ ਵਾਰੀ ਕੋਈ ਜਿਵੇਂ ਕਿਸੇ ਡਰੋਨ ਦਾ ਪਾਰਟ ਕਿਸੇ ਡਿੱਗ ਪਿਆ ਜਾਂ ਕਿਸੇ ਮਿਜ਼ਾਈਲ ਦਾ ਪਾਰਟ ਡਿੱਗ ਪਿਆ ਖੇਤਾਂ 'ਚ, ਜਿਵੇਂ ਬਠਿੰਡੇ ਖਬਰ ਆਈ ਸੀ, ਪਠਾਨਕੋਟ ਤੋਂ ਖਬਰ ਆਈ ਸੀ, ਗੁਰਦਾਸਪੁਰ ਦੇ ਪਿੰਡਾਂ ਦੀ ਖਬਰ ਆਈ ਹੈ, ਅੰਮ੍ਰਿਤਸਰ ਦੇ ਪਿੰਡਾਂ ਦੀ ਖਬਰ ਆਈ ਹੈ, ਤਾਂ ਆਮ ਤੌਰ ਤੇ ਲੋਕ ਉਹਨੂੰ ਦੇਖਣ ਲਈ ਦਿਨ ਚੜ੍ਹਦੇ ਨੂੰ ਉੱਥੇ ਚਲੇ ਜਾਂਦੇ ਨੇ। ਇਹ ਹੱਥ ਜੋੜ ਕੇ ਬੇਨਤੀ ਹੈ ਔਰ ਮਿਲਟਰੀ ਵੱਲੋਂ ਇਹ ਐਡਵਾਈਜ਼ਰੀ ਹੈ ਕਿ ਕਿਰਪਾ ਕਰਕੇ ਜੇ ਤੁਹਾਡੇ ਕੋਈ ਧਮਾਕਾ ਹੋਇਆ ਜਾਂ ਕੁਛ ਹੈ, ਤੁਸੀਂ ਉਹਦੀ ਇਨਫੋਰਮੇਸ਼ਨ ਇਮੀਡੀਏਟਲੀ ਪੁਲਿਸ ਨੂੰ ਜਾਂ ਆਰਮੀ ਨੂੰ ਦਿਓ, ਉੱਥੇ ਆਪ ਜਾ ਜਾ ਕੇ ਰਸ਼ ਨਾ ਕਰੋ, ਕਿਉਂਕਿ ਉਹ ਕੁਝ ਪਾਰਟ ਉਹਦੇ ਜਿੰਦਾ ਵੀ ਹੁੰਦੇ ਨੇ, ਹਜੇ ਉਹ ਜਿਹੜਾ ਬਰੂਦ ਉਹਦੇ ਵਿੱਚ ਧੁਖ ਰਿਹਾ ਹੁੰਦਾ, ਭਖ ਰਿਹਾ ਹੁੰਦਾ, ਜੇ ਕੋਈ ਧਮਾਕਾ ਹੋ ਗਿਆ, ਬੰਦੇ ਉੱਥੇ ਇਕੱਠੇ ਹੋਏ, ਬਹੁਤ ਨੁਕਸਾਨ ਹੋ ਸਕਦਾ। ਸੋ ਬੇਨਤੀ ਇਹੀ ਕਰਦੇ ਹਾਂ ਕਿ ਬਿਲਕੁਲ ਘਬਰਾਉਣਾ ਨਹੀਂ, ਅਫਵਾਹਾਂ 'ਚ ਨਹੀਂ ਆਉਣਾ। ਮਿਲਟਰੀ ਵੱਲੋਂ ਸਾਨੂੰ ਹਰ ਦੋ ਦੋ ਘੰਟੇ ਬਾਅਦ ਅਪਡੇਟ ਵੀ ਕੀਤਾ ਜਾਂਦਾ। ਕੁਛ ਚਾਹੀਦਾ ਹੁੰਦਾ ਮਿਲਟਰੀ ਨੂੰ, ਕੋਈ ਸਕੂਲ ਚਾਹੀਦਾ ਜਾਂ ਕੋਈ ਕਾਲਜ ਚਾਹੀਦਾ ਠਹਿਰਨ ਵਾਸਤੇ ਜਾਂ ਕੁਛ ਐਂਬੂਲੈਂਸਿਸ ਚਾਹੀਦੀਆਂ ਨੇ ਕੁਝ, ਅਸੀਂ ਨਾਲ ਦੀ ਨਾਲ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੰਦੇ ਹਾਂ। ਸੋ ਜੇ ਕਿਤੇ ਕੋਈ ਤੁਹਾਨੂੰ ਇਹੋ ਜਿਹੀ ਚੀਜ਼ ਜਿਹੜੀ ਬੰਬ ਵਰਗੀ ਹੈ ਜਾਂ ਡਰੋਨ ਦਾ ਕੋਈ ਪਾਰਟ ਲੱਗਦਾ ਜਾਂ ਮਿਜ਼ਾਈਲ ਦਾ ਪਾਰਟ, ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੋ। ਫੌਜ ਉੱਥੇ ਆ ਕੇ ਜਿਹੜਾ ਉਹਨੂੰ ਡਿਫਿਊਜ਼ ਕਰੂਗੀ। ਉਸ ਤੋਂ ਪਹਿਲਾਂ ਜਾ ਕੇ ਉੱਥੇ ਰਸ਼ ਕਰਕੇ ਦੇਖਣ ਦਾ ਜਿਹੜਾ ਉਹ ਸਿਲਸਿਲਾ ਬੰਦ ਹੋਣਾ ਚਾਹੀਦਾ। ਸੋ ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਜੇ ਰੱਬ ਨਾ ਕਰੇ ਤੁਹਾਡੇ ਇਲਾਕੇ 'ਚ ਇਸ ਤਰ੍ਹਾਂ ਦਾ ਕੁਝ ਪਾਇਆ ਜਾਂਦਾ, ਤਾਂ ਪੁਲਿਸ ਨੂੰ ਤੇ ਆਰਮੀ ਨੂੰ ਇਨਫੋਰਮੇਸ਼ਨ ਦਿਓ, ਉਹਦੇ ਉਹ ਤੋਂ ਤੋਂ ਦੂਰ ਰਹੋ, ਕਿਉਂਕਿ ਉਹ ਹੋ ਸਕਦਾ ਉਹਦੇ 'ਚ ਹਜੇ ਉਹ ਜਿੰਦਾ ਹੋਵੇ।